ਦਾ ਗੱਲ ਕਿਉਂ ਕੱਢਿਆ ਜਾ ਰਿਹਾ?
ਅੱਜ ਸਾਡੀਆਂ ਕਿਸਾਨ ਜਥੇਬੰਦੀਆਂ ਪੂਰੇ ਹਿੰਦੁਸਤਾਨ ਦੀਆਂ, ਪੂਰੇ ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਕਰਕੇ ਜਿਹੜੇ ਮੋਦੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਜਦੋਂ ਦਿੱਲੀ ਦੇ ਵਿੱਚੋਂ ਕਾਲੇ ਕਾਨੂੰਨ ਵਾਪਸ ਕੀਤੇ ਆ, ਉਹ ਤੋਂ ਬਾਅਦ ਲਿਖਤੀ ਫੈਸਲੇ ਹੋਏ ਸੀ, ਉਹ ਅੱਜ ਤੱਕ ਮੋਦੀ ਨੇ ਲਾਗੂ ਨਹੀਂ ਕੀਤੇ। ਇਸ ਕਰਕੇ ਸਾਡੀਆਂ ਸਮੁੱਚੇ ਹਿੰਦੁਸਤਾਨ ਦੀਆਂ ਕਿਸਾਨ ਜਥੇਬੰਦੀਆਂ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰ ਰਹੀਆਂ ਨੇ।
ਕੀ ਕੀ ਮੰਗਾਂ ਹੈਗੀਆਂ ਨੇ?
ਮੰਗਾਂ ਸਾਡੀਆਂ ਐਮਐਸਪੀ ਲਾਗੂ ਨਹੀਂ ਕੀਤੀ, ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ, 2020 ਬਿੱਲ ਜਿਹੜਾ ਸੀ ਬਿਜਲੀ ਬੋਰਡ ਉਹ ਵਾਪਸ ਲੈਣਾ ਸੀ, ਉਹ ਵਾਪਸ ਨਹੀਂ ਲਿਆ ਔਰ ਨਵੇਂ ਕਾਨੂੰਨ ਲਿਆ ਕੇ ਸਾਡੇ ਤੇ ਹੋਰ ਬੋਝ ਪਾ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ 24 ਦੇ ਵਿੱਚ ਮੋਦੀ ਦੀ ਸਰਕਾਰ ਨੂੰ ਹਰਾਇਆ ਜਾਏ।
ਇਹ ਟਰੈਕਟਰ ਮਾਰਚ ਕਰਕੇ ਕੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਮੋਦੀ ਜਿਹੜੇ ਵਾਅਦੇ ਕਰਦਾ ਉਹਨਾਂ ਤੋਂ ਮੁੱਕਰਦਾ। ਇਸ ਕਰਕੇ ਮੋਦੀ ਦੇ ਗੱਲਾਂ ਵਿੱਚ ਨਾ ਆਇਓ, ਮੋਦੀ ਦੇ ਲਾਰੇ ਵਿੱਚ ਨਾ ਆਇਓ।